ਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ।
ਇਹਨਾਂ ਜੀ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਰਣਜੀਤ ਸਿੰਘ ਢਿੱਲੋਂ, ਏਡੀਸੀਪੀ ਵਿਸ਼ਾਲਜੀਤ ਸਿੰਘ ਜੀ city one, Gagandeep Singh A C P central ਤੇ ਮਨਜੀਤ ਕੌਰ ਮੁੱਖ ਅਫਸਰ ਥਾਣਾ ਅ, ਗੇਟ ਹਕੀਮਾਂ, ਅ, ਸਾਰੇ ਸੀਨੀਅਰ ਅਫਸਰਸ ਵੱਲੋਂ ਜਿਹੜੀਆਂ ਹਦਾਇਤਾਂ ਨੇ ਕਿ ਜਿਹੜੇ ਇਲਾਕੇ ਦੇ ਵਿੱਚ ਚੋਰੀਆਂ, ਲੁੱਟਾਂ ਖੋਹਾਂ ਕਰਨ ਵਾਲੇ ਵਿਅਕਤੀ ਨੇ, ਇਹਨਾਂ ਤੇ ਕੜੀ ਨਿਗਰਾਨੀ ਰੱਖੀ ਜਾਵੇ ਔਰ ਜੇ ਕੋਈ ਇੰਸੀਡੈਂਟ ਹੋ ਜਾਂਦਾ ਤੇ ਉਹਨੂੰ ਜਲਦੀ ਤੋਂ ਜਲਦੀ ਜਿਹੜਾ ਉਹ ਟਰੇਸ ਕੀਤਾ ਜਾਵੇ। ਤੇ ਇਸੇ ਹੀ ਕੜੀ ਦੇ ਵਿੱਚ ਜਿਹੜਾ ਹੈਗਾ ਆ, ਇਹ ਗੈਂਗ ਅਸੀਂ ਇੱਕ ਫੜਿਆ ਵਾ। ਇਹ ਪੱਚੀ ਅੱਠ ਚੌਵੀ ਨੂੰ ਸਾਨੂੰ ਇੱਕ ਕੰਪਲੇਂਟ ਮਿਲੀ ਸੀ ਸੁਖਰਾਜ ਸਿੰਘ ਸਨ of Gopal Singh ਵਾਸੀ ਪਿੰਡ ਫਤਾਹਪੁਰ ਦੇ ਵੱਲੋਂ, ਜਿਨ੍ਹਾਂ ਦੀ ਸਾਡੇ ਚੌਂਕੀ ਅਨਗੜ੍ਹ ਏਰੀਆ ਦੇ ਵਿੱਚ ਅ, ਜ਼ਮੀਨ ਪੈਂਦੀ ਹੈ ਔਰ ਉਹ ਮੋਟਰ ਤੇ ਤਿੰਨ ਲੜਕੇ ਜਿਹੜੇ ਚੋਰੀ ਕਰਨ ਵਾਸਤੇ ਆਏ ਸੀਗੇ। ਜਦੋਂ ਚੋਰੀ ਕਰਨ ਵਾਸਤੇ ਆਏ ਤੇ ਉਹਨਾਂ ਨੇ ਇੱਕ ਲੜਕੇ ਨੂੰ ਜਿਹੜਾ ਉਹ ਫੜ ਲਿਆ ਉੱਥੋਂ ਤੇ ਦੋ ਜਣੇ ਭੱਜ ਗਏ। ਜਦੋਂ ਦੋ ਜਣੇ ਭੱਜ ਗਏ ਤੇ ਉਹ ਕਰੀਬ ਅੱਠ ਦਸ ਜਣਿਆਂ ਨੂੰ ਹੋਰ ਉੱਥੋਂ ਲੈ ਕੇ ਤੇ ਜਿਹੜਾ ਆ ਉਹ ਆ ਕੇ ਤੇ ਉਹਨਾਂ ਨਾਲ ਲੜਾਈ ਝਗੜਾ ਕੀਤਾ, ਨਾਲ ਇਹਨਾਂ ਦੇ ਜਿਹੜਾ ਕਾਫੀ ਇੰਜਰੀਜ਼ ਵਗੈਰਾ ਕਰ ਦਿੱਤੀਆਂ। ਉਸੇ ਕੜੀ ਦੇ ਤਹਿਤ ਇਹਨਾਂ ਨੂੰ ਅਸੀਂ ਇਨਵੈਸਟੀਗੇਸ਼ਨ ਕਰਦੇ ਹੋਏ ਇਹ ਪੰਜ ਲੜਕਿਆਂ ਨੂੰ ਜਿਹੜਾ ਆ ਕਾਬੂ ਕੀਤਾ ਵਾ, ਜਿਨ੍ਹਾਂ ਨੇ ਉਦੋਂ ਦਾਤਰ ਦੀ ਨੋਕ ਤੇ ਜਿਹੜਾ ਜ਼ਬਰਦਸਤੀ ਘਰ 'ਚ ਦਾਖਲ ਹੋ ਕੇ ਚੋਰੀ ਕੀਤੀ ਔਰ ਉਹਨਾਂ ਨੂੰ ਸੱਟਾਂ ਮਾਰੀਆਂ।
ਇਹਨਾਂ ਦੇ ਨਾਲ ਹੋਰ ਵੀ ਕੋਈ ਲੜਕੇ ਸਨ ਜਾਂ ਇਹ ਇਕੱਲੇ ਪੰਜ ਜਣੇ ਇਹੀ ਸੀ?
ਨਹੀਂ, ਇਹ ਟੋਟਲ ਨੌ ਦਸ ਜਣੇ ਸੀਗੇ, ਜਿਨ੍ਹਾਂ ਤੋਂ ਜੋ ਅਸੀਂ ਪੰਜ ਫੜ ਲਏ ਆ, ਜਿਹੜੇ ਰਹਿ ਗਏ ਨੇ ਉਹ ਵੀ ਸਾਡੇ ਅ, ਰਡਾਰ ਤੇ ਨੇ, ਉਹ ਵੀ ਕਾਬੂ ਆ ਜਾਣਗੇ।
ਇਹ ਅ, ਸਿਰਫ ਅ, ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ ਜਾਂ ਕੋਈ ਲੜਾਈ ਝਗੜਿਆਂ 'ਚ ਵੀ ਇਹਨਾਂ ਦੇ ਅਹਿਮ ਰੋਲ ਦੇਖਣ ਨੂੰ ਮਿਲੇ?
ਨਹੀਂ, ਲੜਾਈ ਝਗੜਾ ਨਹੀਂ ਜ਼ਿਆਦਾ ਇਹਨਾਂ ਦਾ, ਇਸੇ ਪਾਸੇ ਬਿਰਤੀ ਸੀ, ਮਤਲਬ ਅ, ਚੋਰੀ ਚਕਾਰੀ ਵਾਲੇ ਪਾਸੇ।
ਪਹਿਲਾਂ ਵੀ ਕੋਈ ਇਹਨਾਂ ਦੇ ਪਰਚੇ ਨੇ?
ਹਾਂ, ਕੁਛ ਲੜਕਿਆਂ ਤੇ ਹੈਗੇ ਨੇ ਪਰਚੇ, ਕੁਛ ਵਿੱਚ ਨਵੇਂ ਨੇ।
ਅਹ ਕੰਮ ਕਾਰ ਕੀ ਕਰਦੇ ਨੇ ਵੈਸੇ ਜਾਂ ਇਹੀ ਕੰਮ ਲੁੱਟਾਂ ਖੋਹਾਂ ਦੇ ਕਰਦੇ ਨੇ?
ਕਾ ਮਾੜਾ ਮੋਟਾ ਕੰਮ ਕਰਦੇ ਨੇ, ਲੇਬਰ ਕਲਾਸ। ਕਿਸੇ ਵੇਲੇ ਜੇ ਜਦੋਂ ਨਹੀਂ ਮਿਲਦਾ ਤੇ ਫਿਰ ਇਹੀ ਕੰਮ ਕਰ ਲੈਂਦੇ ਆ, ਜਿਹਦੇ ਕਰਕੇ ਇਹਨਾਂ ਦੇ ਦੋ ਦੋ ਤਿੰਨ ਤਿੰਨ ਪਰਚੇ ਜਿਹੜੇ ਦਰਜ ਇਹਨਾਂ ਤੇ।
ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇ।
ਹਾਂਜੀ, ਰਿਮਾਂਡ ਤਿੰਨ ਦਿਨ ਦਾ ਇਹਨਾਂ ਦਾ ਲਿਆ ਜੀ।